ਬ੍ਰੇਕ ਤੋਂ ਬਾਅਦ ਇੱਕ ਵਾਰ ਫੇਰ ਤੁਹਾਡਾ ਸਵਾਗਤ ਹੈ। ਅੰਮ੍ਰਿਤਸਰ ਦੀ ਕਚਹਿਰੀ ਨੇੜੇ ਬਣਿਆ ਜ਼ਿਲ੍ਹਾ ਪ੍ਰਬੰਧਕੀ ਕੰਪਲੈਕਸ ਵਿਖੇ ਕੰਮਕਾਜ ਵਧੀਆ ਤਰੀਕੇ ਨਾਲ ਚੱਲ ਰਿਹਾ ਹੈ ਅਤੇ ਲੋਕ ਸੰਤੁਸ਼ਟ ਹਨ। ਕਾਊਂਟਰਾਂ ਤੇ ਭੀੜ ਨਹੀਂ ਵੇਖੀ ਜਾਂਦੀ ਅਤੇ ਘੱਟ ਸਮੇਂ ਵਿੱਚ ਆਏ ਲੋਕ ਆਪਣਾ ਕੰਮ ਜਲਦੀ ਕਰਵਾਉਂਦੇ ਨਜ਼ਰ ਆਏ, ਕਿਉਂਕਿ ਇੱਥੋਂ ਦਾ ਸਟਾਫ ਪੂਰੀ ਤਰ੍ਹਾਂ ਸਹਿਯੋਗ ਕਰਦਾ ਹੈ।
ਅਸੀਂ ਇਸ ਵੇਲੇ ਖੜ੍ਹੇ ਹਾਂ ਡਿਸਟ੍ਰਿਕਟ ਐਡਮਿਨਿਸਟ੍ਰੇਟਿਵ ਕੰਪਲੈਕਸ ਦੇ ਵਿੱਚ, ਜੋ ਕਿ ਕਚਹਿਰੀ ਦੇ ਕੋਲ ਹੈ। ਇੱਥੇ ਤਕਰੀਬਨ ਹਰ ਡਿਪਾਰਟਮੈਂਟ ਦਾ ਕੰਮ ਹੁੰਦਾ ਹੈ ਔਰ ਸੇਵਾ ਕੇਂਦਰ ਸਪੈਸ਼ਲੀ ਇਹਨੂੰ ਕਿਹਾ ਜਾਂਦਾ ਹੈ, ਕਿਉਂਕਿ ਵਾਕਈ ਲੋਕਾਂ ਦੀ ਇਸ ਸੇਵਾ ਵਿੱਚ ਲੱਗੇ ਹੋਏ ਨੇ। ਲਗਾਤਾਰ ਕੰਮ ਹੋ ਰਹੇ ਨੇ, ਕਾਊਂਟਰਸ ਦੇ ਉੱਤੇ ਕੋਈ ਖਾਸ ਰਸ਼ ਨਹੀਂ ਹੈ ਔਰ ਲੋਕ ਜਿਹੜੇ ਨੇ ਉਹ ਸੈਟੀਸਫਾਈਡ ਨੇ, ਬਟ ਕੈਮਰੇ ਦੇ ਉੱਤੇ ਗੱਲ ਕਰਨ 'ਚ ਥੋੜ੍ਹਾ ਜਿਹਾ ਸ਼ਰਮਾਂਦੇ ਹਨ। ਅਸੀਂ ਗੱਲ ਕਰਨ ਦੀ ਕੋਸ਼ਿਸ਼ ਕੀਤੀ ਜ਼ਰੂਰ, ਲੇਕਿਨ ਉਹ ਇੱਕ ਦੂਸਰੇ ਨੂੰ, ਦੂਸਰੇ ਨੂੰ, ਤੀਸਰੇ ਨੂੰ ਇਹ ਪਾ ਦਿੰਦੇ ਆ ਕਿ ਇਹ ਬੋਲੇਗਾ ਜਾਂ ਉਹ ਬੋਲੇਗਾ, ਬਟ ਸਾਨੂੰ ਪਤਾ ਹੈ ਕਿ ਲੋਕ ਸੈਟੀਸਫਾਈਡ ਹਨ। ਵਧੀਆ ਲੱਗਾ ਹੈ ਉਪਰਾਲਾ ਗਵਰਨਮੈਂਟ ਦਾ ਕਿ ਸੀਰੀਅਸ ਆਫੀਸਰਸ ਇੱਥੇ ਬਿਠਾਏ ਹੋਏ ਨੇ, ਜਿਹੜੇ ਟਾਈਮ ਟੂ ਟਾਈਮ ਇੰਸਪੈਕਸ਼ਨਸ ਵੀ ਕਰਦੇ ਹਨ ਔਰ ਇਹ ਵੇਖਦੇ ਨੇ ਕਿ ਕਿਸੇ ਨੂੰ ਕੋਈ ਕਠਿਨਾਈ ਨਾ ਆਵੇ। ਆਪਣੇ ਸਹਿਯੋਗੀ ਦਿਨੇਸ਼ ਨਾਲ ਜੇਪੀ ਸਿੰਘ, Fastway ਨਿਊਜ਼, ਅੰਮ੍ਰਿਤਸਰ।